ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਆਪਣੀ ਕਿਰਪਾ, ਮਿਹਰ ਤੇ ਦਇਆ ਦੀ ਦ੍ਰਿਸ਼ਟੀ ਬਣਾਈ ਰੱਖੇ ਜੀ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਚੁਪਹਿਰਾ ਸਾਹਿਬ ਦੀ, ਗੁਰਬਾਣੀ ਦੀ, ਜੋ ਕਿ ਮੈਂ ਹਮੇਸ਼ਾ ਹੀ ਕਰਦੀ ਹਾਂ। ਗੁਰੂ ਮਹਾਰਾਜ ਜੀ ਨੇ ਮੈਨੂੰ ਸੇਵਾ ਲਾਈ ਹੋਈ ਆ ਕਿ ਕਿਸ ਤਰ੍ਹਾਂ ਗੁਰਬਾਣੀ ਪੜ੍ਹ ਕੇ ਜੋ ਜੋ ਕਿ ਮੇਰੇ ਨਾਲ ਹੋਈਆਂ ਨੇ, ਅਤੇ ਤਦੇ ਹੀ ਮੇਰਾ ਇੰਨਾ ਜ਼ਿਆਦਾ ਵਿਸ਼ਵਾਸ ਵੱਧ ਗਿਆ ਗੁਰਬਾਣੀ ਉੱਤੇ, ਗੁਰੂ ਮਹਾਰਾਜ ਉੱਤੇ ਜੀ। ਅਤੇ ਉਹ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ, ਕਿਉਂਕਿ ਸੱਚੇ ਮਨੋਂ ਕੀਤੀ ਹੋਈ ਅਰਦਾਸ, ਸੱਚੇ ਮਨੋਂ ਗੁਰੂ ਮਹਾਰਾਜ ਦਾ ਲਿਆ ਹੋਇਆ ਨਾਮ ਕਦੀ ਵੀ ਬੇਅਰਥ ਨਹੀਂ ਜਾਂਦਾ। ਹਮੇਸ਼ਾ ਹੀ ਗੁਰੂ ਮਹਾਰਾਜ ਤੁਹਾਡੇ ਲਈ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਤੁਹਾਡੇ ਨਾਲ ਖੜ੍ਹੇ ਹੋ ਜਾਂਦੇ ਨੇ। ਲੇਕਿਨ ਜ਼ਰੂਰਤ ਸਾਨੂੰ ਸਬਰ, ਸੰਤੋਖ ਦੀ ਹੁੰਦੀ ਆ, ਹੈ ਨਾ? ਦੇਖੋ ਜੀ, ਸਿਰਫ ਸਾਨੂੰ ਇੱਕ ਸਬਰ ਰੱਖਣਾ ਚਾਹੀਦਾ ਕਿ ਗੁਰੂ ਮਹਾਰਾਜ ਜੀ ਦਾ ਬਚਨ ਆ ਕਿ ਜੋ ਵੀ ਹੋ ਰਿਹਾ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੋ ਰਿਹਾ। ਸਾਨੂੰ ਇਹ ਸਬਰ ਰੱਖਣਾ ਚਾਹੀਦਾ ਅਗਰ ਸਾਡੇ 'ਤੇ ਕੋਈ ਦੁੱਖ ਵੀ ਆ ਗਿਆ, ਅਤੇ ਹਮੇਸ਼ਾ ਹੀ ਸਾਨੂੰ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਰਹਿਣਾ ਚਾਹੀਦਾ ਕਿ ਵਾਹਿਗੁਰੂ, ਤੂੰ ਜੋ ਦਿੱਤਾ ਉਸ ਲਈ ਤੇਰਾ ਕੋਟਿ ਕੋਟਿ ਸ਼ੁਕਰਾਨਾ। ਅਤੇ ਅਰਦਾਸ ਕੀ ਕਰਨੀ ਆ, ਹਮੇਸ਼ਾ ਹੀ ਮਿਹਨਤ ਕਰਦੇ ਰਹੋ ਅਤੇ ਬਾਕੀ ਜੋ ਫੈਸਲਾ ਹੋਣਾ ਉਹ ਪਰਮਾਤਮਾ 'ਤੇ ਛੱਡ ਦਿਓ, ਕਿਉਂਕਿ ਪਰਮਾਤਮਾ ਕਦੀ ਵੀ ਗਲਤ ਫੈਸਲਾ ਨਹੀਂ ਲਊਗਾ ਤੁਹਾਡੇ ਲਈ। ਤੁਹਾਨੂੰ ਲੱਗਦਾ ਉਸ ਟਾਈਮ 'ਤੇ, ਤੁਹਾਨੂੰ ਹਮੇਸ਼ਾ ਹੀ ਲੱਗੂਗਾ ਕਿ ਸ਼ਾਇਦ ਇਹ ਫੈਸਲਾ ਮੇਰੇ ਲਈ ਪਰਮਾਤਮਾ ਦਾ ਠੀਕ ਨਹੀਂ, ਪਰਮਾਤਮਾ ਨੇ ਮੇਰੇ ਨਾਲ ਇੱਦਾਂ ਕਿਉਂ ਕਰਤਾ। ਪਰਮਾਤਮਾ ਕਦੀ ਵੀ ਕਿਸੇ ਨਾਲ ਗਲਤ ਨਹੀਂ ਕਰਦਾ, ਲੇਕਿਨ ਸਾਡੇ ਕੀਤੇ ਹੋਏ ਕਰਮ ਹੀ ਸਾਡੇ ਸਾਹਮਣੇ ਆਉਂਦੇ ਨੇ, ਜੋ ਕਿ ਕਈ ਵਾਰ ਅਸੀਂ ਬਿਨਾਂ ਸੋਚੇ ਸਮਝੇ ਕਰ ਬੈਠਦੇ ਹਾਂ। ਉਸ ਟਾਈਮ ਸਾਡਾ ਦਿਮਾਗ ਵੀ ਉਹੀ ਚੀਜ਼ਾਂ ਸੋਚਦਾ ਜੋ ਅਸੀਂ ਕਰਮ ਕਰਦੇ ਹਾਂ, ਅਤੇ ਲੇਕਿਨ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਰਿਆਂ ਨਾਲੋਂ ਵੱਡੀ ਸ਼ਕਤੀ ਉਹ ਪਰਮਾਤਮਾ ਜੋ ਉੱਪਰ ਬੈਠਾ ਨਾ, ਉਸਨੇ ਉਹੀ ਕਰਨਾ ਜੋ ਤੇਰੇ ਕਰਮਾਂ ਦਾ ਫਲ ਹੈ, ਉਹਨੇ ਉਹੀ ਤੈਨੂੰ ਦੇਣਾ। ਇਸ ਲਈ ਕਹਿੰਦੇ ਆ ਨਾ ਕਿ ਕਰਮ ਵਧੀਆ ਕਰੋ, ਸੋਚ ਵਧੀਆ ਰੱਖੋ ਅਤੇ ਪਰਮਾਤਮਾ ਹਰ ਪਲ ਹਰ ਥਾਂ ਤੁਹਾਡੇ ਨਾਲ ਖੜ੍ਹਦਾ ਆ ਕੇ ਜੀ। ਇਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਦੱਸਦੀ ਹਾਂ, ਕਹਾਣੀ ਨਹੀਂ ਹੈਗੀ, ਇਹ ਹੱਡ ਬੀਤੀ ਆ, ਸੱਚੀ ਕਹਾਣੀ ਆ, ਜਿਸ ਇਨਸਾਨ ਨੇ ਵੀ ਮੈਨੂੰ ਦੱਸੀ ਆ। ਉਸ ਵੀਰ ਦੇ ਕਾਫੀ ਟਾਈਮ ਤੋਂ ਉਹ ਵੀਰ ਜਿੱਦਾਂ ਮਤਲਬ ਕਿ ਉਸਦੀ ਬਹੁਤ ਬੁਰੀ ਹਾਲਤ ਹੋ ਗਈ ਸੀ, ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ ਸੀਗਾ। ਉਸਦੇ ਘਰ ਦੀ ਹਾਲਤ ਵੀ ਮਾੜੀ ਹੋ ਗਈ ਸੀ, ਜੋ ਕਿ ਪਹਿਲਾਂ ਬਹੁਤ ਵਧੀਆ ਸੋਚ ਸੀ, ਬਹੁਤ ਵਧੀਆ ਸੀ ਉਹਦੇ ਕੋਲ ਸਾਰਾ ਕੁਛ। ਕੀ ਹੋਇਆ, ਉਹਨੇ ਨਾ ਕਿਤੇ ਬਾਹਰ ਜਾਣ ਦੇ ਲਈ ਕਿਸੇ ਏਜੰਟ ਨੂੰ 6 ਲੱਖ ਰੁਪਈਆ ਦੇ ਤਾ। ਜਦੋਂ 6 ਲੱਖ ਰੁਪਈਆ ਦਿੱਤਾ ਉਸ ਏਜੰਟ ਨੂੰ, ਤਾਂ ਉਹ ਏਜੰਟ ਨੇ ਉਸਨੂੰ 1 ਸਾਲ ਇਸੇ ਤਰ੍ਹਾਂ ਗੇੜੇ ਕਢਵਾਉਂਦਾ ਰਿਹਾ। ਨਾ ਉਹਦਾ ਕੋਈ ਬਾਹਰ ਦਾ ਕੰਮ ਬਣਿਆ, ਨਾ ਉਹਦਾ ਕੋਈ ਵੀਜ਼ਾ ਲੱਗਿਆ ਅਤੇ ਨਾ ਹੀ ਉਹਨੂੰ ਉਸ ਇਨਸਾਨ ਨੂੰ ਉਸ ਏਜੰਟ ਨੇ ਕੋਈ ਪੈਸੇ ਦਿੱਤੇ। ਤਾਂ ਇਸ ਤਰ੍ਹਾਂ ਉਹ ਵੀਰ ਆਪਣਾ ਜੋ ਪੂੰਜੀ ਸੀ ਸਾਰੀ 6 ਲੱਖ ਰੁਪਈਆ ਇਕੱਠਾ ਕਰਕੇ ਉਸ ਏਜੰਟ ਨੂੰ ਦਿੱਤਾ ਸੀ, ਉਹ ਸਾਰਾ ਕੁਛ ਹੱਥੋਂ ਗਵਾ ਬੈਠਾ ਸੀ। ਅਤੇ ਇਸ ਤਰ੍ਹਾਂ ਉਹ ਗਲਤ ਆਦਤਾਂ ਦਾ ਸ਼ਿਕਾਰ ਹੁੰਦਾ ਗਿਆ। ਗਲਤ ਸੋਚ ਹੋ ਗਈ ਉਸਦੀ ਕਿ ਪਰਮਾਤਮਾ ਨੇ ਤਾਂ ਮੇਰੇ ਨਾਲ ਮਾੜਾ ਕਰ ਦਿੱਤਾ, ਰੱਬ ਤਾਂ ਹੈ ਹੀ ਨਹੀਂ ਗਾ, ਰੱਬ ਨੇ ਮੇਰੇ ਨਾਲ ਇੰਨਾ ਮਾੜਾ ਕਰ ਦਿੱਤਾ, ਮੇਰਾ ਪੈਸਾ ਫਸ ਗਿਆ, ਮੇਰਾ ਇੱਦਾਂ ਹੋ ਗਿਆ, ਮਤਲਬ ਕਿ ਜੋ ਵੀ ਇਨਸਾਨ ਦੀ ਉਸ ਟਾਈਮ 'ਤੇ ਸੋਚ ਹੁੰਦੀ ਆ। ਅਤੇ ਇਸ ਤਰ੍ਹਾਂ ਜੀ ਟਾਈਮ ਲੰਘਦਾ ਗਿਆ। ਉਹ ਮਤਲਬ ਉਸਨੂੰ ਸਮਝ ਨਹੀਂ ਸੀ ਆਉਂਦੀ ਕਿ ਵੀ ਮੈਂ ਕਰਾਂ ਕੀ ਇਸ ਟਾਈਮ ਦੇ ਵਿੱਚ। ਉਹਨੂੰ ਕਈ ਲੋਕਾਂ ਨੇ ਕਿਹਾ ਵੀ ਕਿ ਤੂੰ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਜਾਇਆ ਕਰ ਅਤੇ ਉੱਥੇ ਅਰਦਾਸ ਬੇਨਤੀ ਕਰਿਆ ਕਰ। ਪਰ ਉਹ ਕਹਿੰਦਾ ਸੀ ਕਿ ਜਦੋਂ ਉਹਦੇ ਜਿੱਦਾਂ ਨਾ ਘਰ ਦੇ ਵੀ ਕਹਿੰਦੇ ਸੀਗੇ ਕਿ ਵੀ ਤੂੰ ਮੱਥਾ ਟੇਕਣ ਚਲਿਆ ਜਾ, ਤਾਂ ਉਹ ਕਹਿੰਦਾ ਮੈਂ ਕਦੇ ਨਹੀਂ ਸੀ ਜਾਂਦਾ ਹੁੰਦਾ ਕਿ ਤੁਸੀਂ ਵੀ ਚਲੇ ਜਾਓ, ਮੇਰਾ ਨਹੀਂ ਦਿਲ ਕਰਦਾ, ਕਿਉਂਕਿ ਉਹ ਇਨਸਾਨ ਸਾਰਾ ਦੋਸ਼ ਉਸ ਪਰਮਾਤਮਾ ਨੂੰ ਦੇ ਬੈਠਾ ਸੀ। ਪਰ ਫਿਰ ਵੀ ਦੇਖੋ ਗੁਰੂ ਮਹਾਰਾਜ ਜੀ ਦੀ ਕਿਰਪਾ, ਪਰਮਾਤਮਾ ਨੇ ਫਿਰ ਵੀ ਉਹਦੇ 'ਤੇ ਕਿਰਪਾ ਕੀਤੀ, ਉਹਨੂੰ ਇੱਕ ਰਾਹ ਦਿਖਾਇਆ। ਇਸੇ ਤਰ੍ਹਾਂ ਉਸਦਾ ਕੋਈ ਸਾਥੀ, ਕੋਈ ਦੋਸਤ ਸੀਗਾ ਜਿਹੜਾ ਕਿ ਚੁਪਹਿਰਾ ਸਾਹਿਬ ਕੱਟਣ ਲਈ ਗੁਰਦੁਆਰਾ ਸਾਹਿਬ ਜਾਂਦਾ ਸੀਗਾ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਸਾਹਿਬ ਜਾਂਦਾ ਸੀਗਾ। ਤਾਂ ਉਹਨੇ ਉਹਨੂੰ ਦੱਸਿਆ ਕਿ ਤੂੰ ਠੀਕ ਆ, ਤੂੰ ਸਾਰਾ ਕੁਛ ਤੇਰਾ ਗਵਾ ਚੁੱਕਾ, ਤੂੰ ਸਭ ਕੁਛ ਖਰਾਬ ਹੋ ਚੁੱਕਾ, ਜੇ ਮੇਰੇ ਕਹਿਣ 'ਤੇ ਤੂੰ ਉੱਥੇ ਚੱਲੇ ਅਤੇ ਤੂੰ ਇੱਕ ਚੁਪਹਿਰਾ ਸਾਹਿਬ ਕੱਟ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ, ਅਰਦਾਸ ਕਰ, ਮੱਥਾ ਟੇਕ ਅਤੇ ਦੇਖੀ ਪਰਮਾਤਮਾ ਤੇਰੇ ਨਾਲ ਕਿਸ ਤਰ੍ਹਾਂ ਖੜ੍ਹਦਾ। ਤਾਂ ਕਹਿੰਦਾ ਉਹ ਵੀਰ ਕਹਿੰਦਾ ਕਿ ਮੈਂ ਹੈ ਨਾ ਉਸਦੀ ਗੱਲ ਮੰਨ ਲਈ ਅਤੇ ਮੈਂ ਉਹਦੇ ਕਹੇ 'ਤੇ ਅੰਮ੍ਰਿਤਸਰ ਸਾਹਿਬ ਗੁਰੂ ਮਹਾਰਾਜ ਦੇ ਦਰ 'ਤੇ ਜਾ ਕੇ ਕਹਿੰਦਾ ਸੱਚੇ ਮਨੋਂ ਸੱਚੀ ਸ਼ਰਧਾ ਨਾਲ, ਅਤੇ ਮੇਰਾ ਮਨ ਵੀ ਕਹਿੰਦਾ ਬਹੁਤ ਦੁਖੀ ਸੀ ਉਸ ਟਾਈਮ 'ਤੇ, ਅਤੇ ਮੈਂ ਅਰਦਾਸ ਕੀਤੀ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਪਤਾ ਨਹੀਂ ਮੈਥੋਂ ਕਿੰਨੀਆਂ ਕੁ ਭੁੱਲਾਂ ਹੋਈਆਂ ਹੋਣਗੀਆਂ, ਕੀ ਕੀ ਮੈਂ ਕੀਤਾ, ਕੀ ਕੀ ਤੇਰੇ ਬਾਰੇ ਸੋਚਿਆ, ਲੇਕਿਨ ਤੂੰ ਫਿਰ ਵੀ ਮੇਰੇ 'ਤੇ ਕਿਰਪਾ ਕੀਤੀ, ਮੈਨੂੰ ਇੱਥੇ ਤੱਕ ਪਹੁੰਚਾਇਆ। ਮੇਰੀ ਇੱਕੋ ਇੱਕ ਅਰਦਾਸ ਆ ਮਹਾਰਾਜ ਕਿ ਮੈਂ ਜਿਸ ਏਜੰਟ ਤੋਂ ਪੈਸੇ ਲੈਣੇ ਆ ਉਹ ਮੈਨੂੰ ਕੋਈ ਰਾਹ ਨਹੀਂ ਫੜਾ ਰਿਹਾ, ਅਤੇ ਮੈਨੂੰ ਉਸ ਤੋਂ ਪੈਸੇ ਮਿਲ ਜਾਣ ਮੇਰੇ ਵਾਪਸ, ਜਿਹੜੀ ਮੇਰੀ ਮਿਹਨਤ ਦੀ ਕਮਾਈ ਕੀਤੀ ਹੋਈ ਸੀ ਮੈਨੂੰ ਉਹ ਮਿਲ ਜਾਵੇ ਵਾਹਿਗੁਰੂ ਕਿਸੇ ਤਰ੍ਹਾਂ। ਅਤੇ ਇਸ ਤਰ੍ਹਾਂ ਉਸ ਵੀਰ ਨੇ ਅਰਦਾਸ ਕੀਤੀ ਅਤੇ ਉਹਨਾਂ ਜਿੱਥੇ ਚੁਪਹਿਰਾ ਸਾਹਿਬ ਸੰਗਤਾਂ ਕੱਟਦੀਆਂ ਸੀਗੀਆਂ ਉਹਨਾਂ ਦੇ ਵਿੱਚ ਜਾ ਕੇ ਬੈਠ ਗਿਆ।
ਅਤੇ ਉਸ ਦਿਨ ਤਾਂ ਉਹਨੇ ਜਿੱਦਾਂ ਚੁਪਹਿਰਾ ਸਾਹਿਬ ਨਹੀਂ ਕੀਤਾ, ਉਹ ਪਾਠ ਸੁਣਦਾ ਰਿਹਾ, ਸੰਗਤਾਂ ਨੂੰ ਕਰਦਿਆਂ ਨੂੰ ਪਾਠ ਸੁਣਦਾ ਰਿਹਾ ਅਤੇ ਉਨੇ ਘੰਟੇ ਹੀ ਉਹ ਬੈਠਿਆ ਜਿੰਨਾ ਟਾਈਮ ਚੁਪਹਿਰਾ ਸਾਹਿਬ ਚੱਲਦਾ। ਅਤੇ ਇਸ ਤਰ੍ਹਾਂ ਜੀ ਦੂਸਰੀ ਵਾਰ ਜਦ ਉਹਨੇ ਆਉਣਾ ਸੀ ਐਤਵਾਰ ਵਾਲੇ ਦਿਨ, ਤਾਂ ਉਦੋਂ ਤੱਕ ਉਹਦਾ ਮਨ ਆ ਜਿਹੜਾ ਪਰਮਾਤਮਾ ਵੱਲ ਉਹਦੀ ਖਿੱਚ ਪੈਣ ਲੱਗ ਗਈ ਸੀ। ਉਹਦਾ ਦਿਲ ਕਰਦਾ ਸੀ, ਉਹਦੇ ਅੰਦਰੋਂ ਕੋਈ ਚੀਜ਼ ਉਸਨੂੰ ਮਤਲਬ ਕਹਿ ਰਹੀ ਸੀ ਕਿ ਤੂੰ ਜਾ ਉੱਥੇ। ਤਾਂ ਇਸ ਤਰ੍ਹਾਂ ਉਹ ਕਹਿੰਦਾ ਵੀ ਮੈਂ ਦੂਸਰੀ ਵਾਰ ਜਦੋਂ ਚੁਪਹਿਰਾ ਸਾਹਿਬ ਕੱਟਣ ਲਈ ਗਿਆ ਤਾਂ ਕਹਿੰਦਾ ਮੈਂ ਮੱਥਾ ਟੇਕਿਆ, ਅਰਦਾਸ ਕੀਤੀ ਅਤੇ ਮੈਂ ਉੱਥੇ ਬੈਠ ਗਿਆ। ਕਹਿੰਦਾ ਮੈਂ ਘਰੋਂ ਸੋਚ ਕੇ ਗਿਆ ਸੀ ਕਿ ਅੱਜ ਮੈਂ ਵੀ ਚੁਪਹਿਰਾ ਸਾਹਿਬ ਕਰਾਂਗਾ। ਉਹ ਕਹਿੰਦਾ ਕਿ ਮੈਂ ਗੁਰਬਾਣੀ ਦਾ ਪਾਠ ਕੀਤਾ, ਚੁਪਹਿਰਾ ਸਾਹਿਬ ਕੀਤਾ ਸੱਚੀ ਸ਼ਰਧਾ ਨਾਲ, ਸੱਚੇ ਮਨੋਂ। ਕਹਿੰਦਾ ਜਦੋਂ ਮੈਂ ਚੁਪਹਿਰਾ ਸਾਹਿਬ ਕਰਕੇ ਉੱਥੋਂ ਬਾਹਰ ਨਿਕਲਣ ਲੱਗਾ, ਮੇਨ ਗੇਟ 'ਤੇ ਆਇਆ ਜਿੱਥੋਂ ਸੰਗਤਾਂ ਅੰਦਰ ਜਾਂਦੀਆਂ ਨੇ, ਕਹਿੰਦਾ ਮੈਨੂੰ ਫੋਨ ਆਇਆ ਉਸ ਇਨਸਾਨ ਦਾ ਜਿਹੜੇ ਇਨਸਾਨ ਨੂੰ ਮੈਂ ਕਿਹਾ ਸੀ ਕਿ ਤੂੰ ਮੇਰੀ FIR ਕਰਵਾ ਦੇ ਕਿਸੇ ਤਰ੍ਹਾਂ ਇਸ ਏਜੰਟ ਦੇ ਖਿਲਾਫ ਅਤੇ ਮੇਰੇ ਪੈਸੇ ਦਵਾ ਦੇ। ਉਸ ਟਾਈਮ ਉਸ ਇਨਸਾਨ ਨੇ ਕਿਹਾ ਸੀ ਵੀ ਤੇਰਾ ਕੁਛ ਨਹੀਂ ਬਣ ਸਕਦਾ, ਤੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਤਾਂ ਉਸ ਦਿਨ ਉਸ ਇਨਸਾਨ ਦਾ ਫੋਨ ਆਇਆ ਉਹਨੂੰ ਆਪਣੇ ਆਪ ਕਿ ਤੂੰ ਮੇਰੇ ਕੋਲ ਇਸ ਦਿਨ ਨੂੰ ਆ ਜਾ, ਤਾਂ ਮੈਂ ਤੈਨੂੰ ਨਾ ਤੇਰੀ FIR ਵੀ ਕਰਵਾ ਦੂੰਗਾ ਅਤੇ ਆਪਾਂ ਤੇ ਉਸ ਏਜੰਟ ਤੋਂ ਤੇਰੇ ਪੈਸੇ ਕਢਵਾ ਲਾਂਗੇ। ਤਾਂ ਉਹ ਕਹਿੰਦਾ ਮੇਰੀ ਸ਼ਰਧਾ ਹੋਰ ਵੱਧ ਗਈ ਵੀ ਮੈਨੂੰ ਤਾਂ ਅੱਜ ਤੱਕ ਇਸ ਇਨਸਾਨ ਨੇ ਕਦੀ ਫੋਨ ਹੀ ਨਹੀਂ ਕੀਤਾ ਹੈਗਾ, ਇਹ ਤੋਂ ਤਾਂ ਮੈਂ ਇੰਨੀ ਵਾਰੀ ਮਦਦ ਮੰਗੀ ਸੀ ਆਪਣੇ ਪੈਸੇ ਵਾਪਸ ਲੈਣ ਲਈ। ਅਤੇ ਉਹ ਕਹਿੰਦਾ ਫਿਰ ਉਸ ਤੋਂ ਬਾਅਦ ਨਾ ਉਹ ਕਹਿੰਦਾ ਮੈਂ ਵਾਪਸ ਉੱਥੇ ਜਿੱਦਾਂ ਪਿੰਡ ਚਲਿਆ ਗਿਆ। ਕਹਿੰਦਾ ਫਿਰ ਦੂਸਰੇ ਦਿਨ ਕਹਿੰਦਾ ਮੈਂ ਉਸ ਵੀਰ ਕੋਲੇ ਗਿਆ, ਮੈਂ ਉਹਨੂੰ ਕਿਹਾ ਵੀ ਤੂੰ ਤਾਂ ਮੰਨਦਾ ਨਹੀਂ ਸੀ। ਉਹ ਕਹਿੰਦਾ ਨਹੀਂ ਭਰਾਵਾ, ਮੇਰਾ ਮਨ ਅੰਦਰੋਂ ਉਸ ਚੀਜ਼ ਲਈ ਮੈਨੂੰ ਮਤਲਬ ਕਿ ਕੋਸ ਰਿਹਾ ਕਿ ਤੂੰ ਉਸ ਦੀ ਮਦਦ ਨਹੀਂ ਕੀਤੀ ਸੀ, ਮੈਂ ਤੇਰੀ ਮਦਦ ਕਰਨੀ ਚਾਹੁੰਦਾ, ਚੱਲ ਆ ਜਾ, ਤੇਰੀ ਮੈਂ FIR ਉਸ ਏਜੰਟ ਦੇ ਖਿਲਾਫ ਆਪਾਂ ਕਰਾਉਂਦੇ ਹਾਂ, ਸਾਰਾ ਕੁਛ ਕਰਾਉਂਦੇ ਹਾਂ। ਇਸ ਤਰ੍ਹਾਂ ਉਹ ਕਰਵਾ ਆਏ, ਹੈ ਨਾ। ਅਤੇ ਉਸ ਤੋਂ ਬਾਅਦ ਉਹ ਕਹਿੰਦਾ ਅਸੀਂ ਜਦੋਂ FIR ਕਰਵਾ ਦਿੱਤੀ ਤਾਂ ਕਹਿੰਦਾ ਮੈਂ ਘਰ ਆ ਗਿਆ। ਕਹਿੰਦਾ ਅਗਲਾ ਐਤਵਾਰ ਆਇਆ, ਕਹਿੰਦਾ ਮੈਂ ਫਿਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ, ਅਰਦਾਸ ਕੀਤੀ, ਚੁਪਹਿਰਾ ਸਾਹਿਬ ਕੀਤਾ। ਕਹਿੰਦਾ ਜਦੋਂ ਮੈਂ ਘਰੇ ਗਿਆ ਨਾ, ਉਸੇ ਟਾਈਮ ਮੈਨੂੰ ਉਸ ਵੀਰ ਦਾ ਫੋਨ ਆਇਆ ਕਿ ਵੀ ਆਪਾਂ ਥਾਣੇ ਦੇ ਵਿੱਚ ਆਪਾਂ ਨੂੰ ਸੱਦਿਆ ਵੀ ਚੱਲ ਚੱਲੀਏ, ਆਪਾਂ FIR ਕਰਵਾਈ ਸੀ। ਕਹਿੰਦਾ ਜਦੋਂ ਮੈਂ ਉੱਥੇ ਚਲਿਆ ਗਿਆ FIR ਜਿੱਥੇ ਕਰਵਾਈ ਸੀ ਥਾਣੇ ਦੇ ਵਿੱਚ, ਕਹਿੰਦਾ ਮੈਂ ਹੈਰਾਨ ਰਹਿ ਗਿਆ, ਉਹ ਏਜੰਟ ਖੁਦ ਉੱਥੇ ਪੈਸੇ ਲੈ ਕੇ ਖੜ੍ਹਾ ਸੀ। ਕਹਿੰਦਾ ਉਹ ਮੈਨੂੰ ਕਹਿੰਦਾ ਵੀ ਮੈਂ ਤੈਨੂੰ 4.5 ਲੱਖ ਰੁਪਈਆ ਹੁਣ ਦੇ ਦਿੰਦਾ, ਬਾਕੀ ਦੇ ਤੇਰੇ ਪੈਸੇ ਮੈਂ ਤੈਨੂੰ ਥੋੜ੍ਹੇ ਥੋੜ੍ਹੇ ਕਰਕੇ ਮੋੜ ਦੂੰ, ਮੇਰੇ ਕੋਲ ਇਸ ਟਾਈਮ ਇਹੀ ਪੈਸੇ ਨੇ। ਉਹ ਕਹਿੰਦਾ ਜਦੋਂ ਮਤਲਬ ਕਿ ਉਸ ਇਨਸਾਨ ਨੇ ਮੈਨੂੰ ਇਹ ਕਿਹਾ, ਕਹਿੰਦਾ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਵਗ ਰਹੇ ਸੀ। ਇਸ ਕਰਕੇ ਨਹੀਂ ਸੀ ਕਿ ਮੈਨੂੰ ਪੈਸੇ ਮਿਲ ਗਏ, ਉਹ ਕਹਿੰਦਾ ਇਸ ਕਰਕੇ ਮੇਰੀਆਂ ਅੱਖਾਂ 'ਚੋਂ ਹੰਝੂ ਆ ਰਹੇ ਸੀ ਕਿ ਗੁਰੂ ਮਹਾਰਾਜ ਨੇ, ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਨੇ ਮੇਰੇ 'ਤੇ ਇੰਨੀ ਕਿਰਪਾ ਕੀਤੀ ਕਿ ਮੈਨੂੰ ਆਪਣੇ ਲੜ ਵੀ ਲਾ ਲਿਆ, ਮੈਨੂੰ ਗੁਰੂ ਵਾਲਾ ਵੀ ਬਣਾ ਲਿਆ, ਮੈਨੂੰ ਬਾਣੀ ਸੰਗ ਵੀ ਜੋੜ ਲਿਆ ਅਤੇ ਮੇਰੀਆਂ ਜਿਹੜੀਆਂ ਸ਼ਿਕਾਇਤਾਂ ਸੀਗੀਆਂ ਉਹ ਵੀ ਮੇਰੀਆਂ ਪੂਰੀਆਂ ਕਰ ਦਿੱਤੀਆਂ ਅਤੇ ਮੈਨੂੰ ਮਹਾਰਾਜ ਨੇ ਕਿੰਨਾ ਕੁਛ ਦੇ ਦਿੱਤਾ। ਇਸ ਤਰ੍ਹਾਂ ਜੀ ਉਸਨੇ ਜਦੋਂ ਆਪਣੀ ਚੁਪਹਿਰਾ ਸਾਹਿਬ ਦੀ ਇਹ ਮਹਿਮਾ ਮੈਨੂੰ ਦੱਸੀ, ਚੁਪਹਿਰਾ ਸਾਹਿਬ ਦਾ ਚਮਤਕਾਰ ਇਹ ਮੈਨੂੰ ਦੱਸਿਆ, ਤਾਂ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ। ਕਿਉਂਕਿ ਦੇਖੋ ਜੀ, ਜਦੋਂ ਤੁਸੀਂ ਵੀ ਉੱਥੇ ਗੁਰਦੁਆਰਾ ਸਾਹਿਬ ਜਾਓਗੇ ਨਾ, ਜਦੋਂ ਤੁਸੀਂ ਸੰਗਤ ਤੋਂ ਉਹਨਾਂ ਦੀਆਂ ਆਪਣੀਆਂ ਸਟੋਰੀਆਂ ਸੁਣੋਗੇ ਕਿ ਉਹ ਕਿਸ ਤਰ੍ਹਾਂ ਇੱਥੇ ਪਹੁੰਚੇ, ਕਿਸ ਤਰ੍ਹਾਂ ਗੁਰੂ ਮਹਾਰਾਜ ਦੀ ਉਹਨਾਂ 'ਤੇ ਕਿਰਪਾ ਹੋਈ, ਤੁਹਾਡੀ ਜਿਹੜੀ ਸ਼ਰਧਾ ਉਹ ਇੰਨੀ ਜ਼ਿਆਦਾ ਵੱਧ ਜਾਊਗੀ ਅਤੇ ਤੁਸੀਂ ਸੋਚੋਗੇ ਕਿ ਅਸੀਂ ਪਹਿਲਾਂ ਕਿਉਂ ਨਹੀਂ ਗੁਰਬਾਣੀ ਦੇ ਲੜ ਲੱਗੇ, ਅਸੀਂ ਪਹਿਲਾਂ ਕਿਉਂ ਨਹੀਂ ਗੁਰੂ ਵਾਲੇ ਬਣੇ। ਉਹ ਪਰਮਾਤਮਾ ਤਾਂ ਸਾਡੀ ਹਰ ਥਾਂ 'ਤੇ ਮਦਦ ਕਰਨ ਨੂੰ ਬੈਠਾ, ਅਸੀਂ ਭੁੱਲੇ ਬੈਠੇ ਹਾਂ, ਸਾਨੂੰ ਕੁਛ ਨਹੀਂ ਸਮਝ ਆ ਰਿਹਾ ਅਸੀਂ ਕੀ ਕਰ ਰਹੇ ਹਾਂ। ਜਦੋਂ ਗੁਰੂ ਮਹਾਰਾਜ ਜੀ ਸਾਨੂੰ ਕਿਸੇ ਰਸਤੇ ਤੋਂ ਜਾਣ ਤੋਂ ਰੋਕਦੇ ਆ ਤਾਂ ਅਸੀਂ ਕੀ ਸੋਚਦੇ ਹਾਂ ਕਿ ਪਰਮਾਤਮਾ ਨੇ ਤਾਂ ਮੇਰਾ ਰਾਹ ਬੰਦ ਕਰ ਦਿੱਤਾ। ਉਹ ਭਲਿਆ ਮਾਨਸਾ, ਇਹ ਤਾਂ ਸੋਚ ਕੇ ਪਰਮਾਤਮਾ ਨੇ ਤੇਰਾ ਰਾਹ ਬੰਦ ਕਿਉਂ ਕੀਤਾ? ਕਿਉਂਕਿ ਗੁਰੂ ਮਹਾਰਾਜ ਨੇ ਤੈਨੂੰ ਇਸ਼ਾਰਾ ਕੀਤਾ ਕਿ ਇਹ ਰਾਹ ਤੇਰੇ ਲਈ ਨਹੀਂ ਬਣਿਆ, ਅਗਰ ਤੈਨੂੰ ਕੋਈ ਰੋਕ ਪਈ ਆ ਤਾਂ ਤੂੰ ਇਹ ਰਾਹ ਛੱਡ, ਕਿਉਂਕਿ ਅੱਗੇ ਜਾ ਕੇ ਇਸ ਰਾਹ 'ਤੇ ਤੇਰੇ ਲਈ ਬਹੁਤ ਮੁਸੀਬਤਾਂ ਆਉਣੀਆਂ ਨੇ। ਪਰ ਇਹ ਕਦੋਂ ਸਾਨੂੰ ਪਤਾ ਲੱਗਦਾ ਕਿ ਗੁਰੂ ਮਹਾਰਾਜ ਨੇ ਇਹ ਰਾਹ ਸਾਡੇ ਲਈ ਨਹੀਂ ਬਣਾਇਆ? ਜਦੋਂ ਸਾਡੇ ਅੰਦਰ ਗੁਰੂ ਮਹਾਰਾਜ ਲਈ ਬਾਣੀ ਪ੍ਰਤੀ ਸ਼ਰਧਾ, ਵਿਸ਼ਵਾਸ ਦੀ ਭਾਵਨਾ ਅੰਦਰ ਪੈਦਾ ਹੋ ਜਾਂਦੀ ਹੈ ਨਾ, ਤਾਂ ਉਸੇ ਵਕਤ ਸਾਨੂੰ ਹੋ ਜਾਂਦਾ ਕਿ ਠੀਕ ਆ, ਪਰਮਾਤਮਾ ਨੇ ਇਹ ਰਾਹ ਸਾਡੇ ਲਈ ਨਹੀਂ ਬਣਾਇਆ, ਤਾਂ ਅਸੀਂ ਮਿਹਨਤ ਕਰਕੇ ਜਾਂ ਅਸੀਂ ਆਪਣੀ ਦਿਮਾਗ ਲਗਾ ਕੇ ਹੋਰ ਪਾਸੇ ਅਸੀਂ ਹੋਰ ਰਸਤੇ 'ਤੇ ਤੁਰੀਏ, ਜਦ ਕਿ ਗੁਰੂ ਮਹਾਰਾਜ ਨੇ ਤਾਂ ਤੁਹਾਡੇ ਲਈ ਰਸਤਾ ਬਣਾਇਆ ਹੁੰਦਾ, ਉਹ ਤਾਂ ਖੁਦ ਤੁਹਾਨੂੰ ਉਸ ਰਸਤੇ 'ਤੇ ਤੋਰ ਰਿਹਾ ਹੁੰਦਾ। ਲੇਕਿਨ ਜਦੋਂ ਅਸੀਂ ਗਲਤ ਰਸਤੇ 'ਤੇ ਜਾਂਦੇ ਹਾਂ ਤਾਂ ਉਹ ਇਸ਼ਾਰਾ ਜ਼ਰੂਰ ਕਰਦਾ, ਲੇਕਿਨ ਸਮਝਦਾ ਉਹੀ ਆ ਜਿਹੜਾ ਗੁਰਬਾਣੀ ਦਾ ਪਾਠ ਕਰਦਾ, ਗੁਰੂ ਮਹਾਰਾਜ ਜੀ ਦੇ ਬਚਨਾਂ ਨੂੰ ਸਮਝਦਾ, ਗੁਰਬਾਣੀ ਨੂੰ ਸਮਝਦਾ। ਇਸ ਲਈ ਜੀ ਗੁਰਬਾਣੀ ਦੀ ਤਾਂ ਬਹੁਤ ਜ਼ਿਆਦਾ ਮਹੱਤਤਾ। ਅਗਰ ਤੁਸੀਂ ਵੀ ਬਹੁਤ ਜ਼ਿਆਦਾ ਦੁਖੀ ਹੋ, ਅਗਰ ਤੁਹਾਡਾ ਵੀ ਕੋਈ ਕੰਮ ਨਹੀਂ ਬਣ ਰਿਹਾ, ਤੁਹਾਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ, ਤਾਂ ਤੁਸੀਂ ਸੱਚ ਕਰਕੇ ਜਾਣਿਓ, ਤੁਸੀਂ ਗੁਰਬਾਣੀ ਦੇ ਲੜ ਲੱਗੋ, ਗੁਰੂ ਮਹਾਰਾਜ ਜੀ ਦਾ ਧਿਆਨ ਧਰੋ, ਗੁਰੂ ਮਹਾਰਾਜ ਜੀ ਦੀ ਰਜ਼ਾ ਵਿੱਚ ਰਹੋ। ਦੇਖਿਓ ਤੁਹਾਨੂੰ ਜ਼ਿੰਦਗੀ ਵਿੱਚ ਕਿੰਨਾ ਆਨੰਦ ਆਉਣ ਲੱਗ ਜੂ। ਤੁਹਾਡੀਆਂ ਜਿਹੜੀਆਂ ਟੈਨਸ਼ਨਾਂ ਨੇ ਦਿਮਾਗ 'ਤੇ ਪਾਈਆਂ ਹੋਈਆਂ, ਉਹ ਸਾਰੀਆਂ ਹੀ ਖਤਮ ਹੋਣ ਲੱਗ ਜਾਣਗੀਆਂ। ਮੈਂ ਤਾਂ ਕਹਿੰਦੀ ਹਾਂ, ਅਗਰ ਤੁਹਾਨੂੰ ਕੋਈ ਰਾਹ ਹੀ ਨਹੀਂ ਦਿਖਦਾ, ਤੁਹਾਨੂੰ ਕੁਛ ਪਤਾ ਹੀ ਨਹੀਂ ਲੱਗਦਾ, ਇੱਕ ਵਾਰੀ ਗੁਰੂ ਮਹਾਰਾਜ 'ਤੇ ਵਿਸ਼ਵਾਸ ਤਾਂ ਕਰਕੇ ਦੇਖੋ, ਗੁਰੂ ਮਹਾਰਾਜ ਦੇ ਲੜ ਤਾਂ ਲੱਗ ਕੇ ਦੇਖੋ।
ਮੇਰਾ ਤਾਂ ਜੀ ਇਹੀ ਕਹਿਣਾ ਕਿ ਗੁਰੂ ਮਹਾਰਾਜ ਦੇ ਲੜ ਲੱਗੋ, ਗੁਰਬਾਣੀ ਦਾ ਪਾਠ ਕਰੋ ਤੇ ਗੁਰੂ ਮਹਾਰਾਜ ਜੀ ਦੇ ਦੱਸੇ ਹੋਏ ਰਸਤਿਆਂ ਤੇ ਚੱਲੋ, ਤਾਂ ਤੁਹਾਡੇ ਸਾਰੇ ਕੰਮ ਸਿਰੇ ਚੜ੍ਹਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ, ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ, ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਤੇ ਦਇਆ ਦੀ ਦ੍ਰਿਸ਼ਟੀ ਬਣਾਏ ਰੱਖਣ ਜੀ। ਸਤਿ ਸ੍ਰੀ ਅਕਾਲ।